ਦੋਸਤੋ, ਸਾਰਿਆਂ ਨੂੰ ਇੱਕ ਅਪੀਲ ਆ ਯਾਰ ਕਿ ਵਾਈਸ ਚਾਂਸਲਰ ਇੱਥੇ ਆ ਕੇ ਇਹਦੀ ਅਨਾਉਂਸਮੈਂਟ ਕਰੂਗੀ ਕਿ ਜਿਹੜਾ ਸ਼ਡਿਊਲ ਯੂਨੀਵਰਸਿਟੀ ਨੇ ਵਾਈਸ ਪ੍ਰੈਜ਼ੀਡੈਂਟ ਆਫਿਸ ਨੂੰ ਭੇਜਿਆ ਸੀ, ਮਤਲਬ ਕਿ ਛੱਬੀ ਤੋਂ ਤੀਹ ਦੀ ਟਰਮ ਦਾ, ਜਿਹ ਚ ਸਤੰਬਰ ਚ ਇਲੈਕਸ਼ਨਾਂ ਹੋਣੀਆਂ ਨੇ, ਉਹੀ ਸ਼ਡਿਊਲ ਅਪਰੂਵ ਹੋਇਆ। ਸ਼ਡਿਊਲ ਪੂਰਾ ਆਪਣੇ ਕੋਲੇ ਆ ਜਾਊਗਾ। ਇਹ ਚ ਉਹੀ ਆ ਕਿ ਲੈਟਰ ਜਿਹੜਾ ਹੈਗਾ ਅਪਰੂਵਲ ਦਾ ਉਹਨਾਂ ਨੇ ਫੜਾਤਾ। ਤਾਂ ਇੱਕ ਗੱਲ ਦਾ ਬਸ ਆਪਾਂ ਥੋੜਾ ਡੈਕੋਰਮ ਮੇਨਟੇਨ ਕਰ ਲਈਏ, ਆਪਾਂ ਕੋਈ ਖਤਮ ਹਲੇ ਨਹੀਂ ਕਰ ਰਹੇ। ਇੱਕ ਗੱਲ ਇਹ ਆ ਕਿ ਜਿਹੜੀਆਂ ਪੰਜ ਸੱਤ ਗੱਲਾਂ ਆਪਣੀਆਂ ਉਹਨਾਂ ਨਾਲ ਇਸ ਦੌਰਾਨ ਸਹਿਮਤੀ ਬਣੀ ਸੀ ਅੱਡ ਅੱਡ ਗੱਲਾਂ ਤੇ, ਜਿਹ ਚ ਵੈਟਿੰਗ ਕਮੇਟੀ ਜਿਹੜੀ ਉਹਨਾਂ ਨੇ ਬਣਾਈ ਸੀ ਸਕ੍ਰੈਪ ਕਰੀ ਗਈ ਸੀ, ਪੀਯੂਸੀਐਸਸੀ ਦਾ ਐਸਓਪੀ ਤੇ ਕਨਸਟੀਟਿਊਸ਼ਨ ਜਿਹੜਾ ਸੀਗਾ, ਜਿਹਨੂੰ ਉਹਨਾਂ ਨੇ ਕਿਹਾ ਸੀ ਕਿ ਅਸੀਂ ਇਸ ਤੋਂ ਬਾਅਦ ਚੋਂ ਫੀਡਬੈਕ ਲੈ ਕੇ ਰਿਵਿਊ ਕਰਾਂਗੇ, ਸਟੂਡੈਂਟਾਂ ਦੇ ਜਿਹੜੇ ਪਏ ਪਰਚੇ ਨੇ, ਜਿਹੜਾ ਪਿਛਲੀ ਸੈਨੇਟ ਵਾਸਤੇ ਜਿਹੜਾ ਪ੍ਰੋਟੈਸਟ ਹੋਇਆ ਸੀ, ਉਹ ਜਿਹੜੀ ਐਫ ਆਈ ਆਰ ਸੀ ਉਹ ਰੱਦ ਕਰਾਉਣ ਦੀ ਪ੍ਰਕਿਰਿਆ, ਉਹਦੇ ਤੋਂ ਬਿਨਾ ਜਿਹੜਾ ਇੱਕ ਸਿਵਲ ਸੂਟ ਸੀ ਉਹਨੂੰ ਰੱਦ ਕਰਨ ਦੀ ਜਿਹੜੀ ਗੱਲ ਸੀ ਇਹ, ਇਹ ਤੋਂ ਬਿਨਾ ਜਿਹੜੀ ਇੱਕ ਕਮੇਟੀ ਬਣਾਈ ਗਈ ਸੀ ਜਿਸ 'ਚ ਕਿ ਅਸੀਂ ਹਰਿਆਣੇ ਦੇ ਕਾਲਜ ਨੂੰ ਐਫੀਲੀਏਸ਼ਨ ਤੇ ਸ਼ੇਅਰ ਦੇਣ ਦੀ ਗੱਲ ਸੀ, ਉਹਨੂੰ ਰੱਦ ਕਰਨਾ। ਇਹ ਜਦੋਂ ਤੱਕ ਪੰਜੇ ਗੱਲਾਂ ਦਾ ਨਾਲ ਨਹੀਂ ਆਉਂਦਾ ਤੇ ਇਹ ਤੋਂ ਬਿਨਾ ਕੋਈ ਮਾੜੀ ਮੋਟੀ ਗੱਲ ਨਹੀਂ ਹੋਈ। ਮੋਦੀ ਦੂਜੀ ਵਾਰ ਪੰਜਾਬੀਆਂ ਮੂਹਰੇ ਝੁਕਿਆ ਤੇ ਇਹਦੀ ਸੈਲੀਬ੍ਰੇਸ਼ਨ ਵੀ ਮਾੜੀ ਮੋਟੀ ਨਹੀਂ ਹੋਊ। ਕੱਲ ਨੂੰ ਕੋਈ ਚੱਕਰ ਨਹੀਂ, ਜਲੇਬੀਆਂ ਵੀ ਚੱਲਣਗੀਆਂ। ਜਲੇਬੀਆਂ ਜਲੇਬੀਆਂ ਵੀ ਚੱਲਣਗੀਆਂ, ਜਕਾਰੇ ਵੀ ਚੱਲਣਗੇ ਤੇ ਜਕਾਰੇ ਇਕੱਲੇ ਇੱਥੇ ਨਹੀਂ ਚੱਲਣਗੇ, ਇਸ ਕੈਂਪਸ 'ਚ ਵਿਕਟਰੀ ਮਾਰਚ ਵੀ ਕਰਾਂਗੇ। ਕੈਂਪਸ ਦੇ ਕੱਲੇ ਕੱਲੇ ਫੁੱਟ ਫੁੱਟ ਇੰਚ ਇੰਚ ਨੂੰ ਇੱਕੋ ਗੱਲ ਦੱਸਣੀ ਆ, ਮਿੱਟੀ ਧੁੰਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਕੱਲ ਨੂੰ ਆਪਾਂ ਟਾਈਮ ਪਾ ਦਿੰਨੇ ਆ, ਉਹ ਟਾਈਮ ਤੇ ਆਪਾਂ ਅੱਜ ਜਿਹੜਾ ਰਾਤ ਨੂੰ ਜਿਹਦਾ ਜਿੰਨਾ ਟਾਈਮ ਜੀ ਕਰਦਾ ਨੱਚ ਲਿਓ, ਗਾ ਲਿਓ, ਭੰਗੜੇ ਪਾ ਲਿਓ, ਕੋਈ ਚੱਕਰ ਨਹੀਂ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ। ਸਾਰੀ ਰਾਤ ਭੰਗੜਾ ਪੈਣ ਦਿਓ, ਗਿੱਧੇ ਪੈਣ ਦਿਓ, ਜਿਹਨੂੰ ਜੋ ਨੱਚਣਾ ਨੱਚਿਓ, ਉਰੇ ਰੁਕਿਓ। ਕੱਲ ਦਾ ਆਪਾਂ ਟਾਈਮ ਦੇਵਾਂਗੇ, ਮਾਰਚ ਕੱਢਾਂਗੇ, ਓਨਾ ਚਿਰ ਕੋਈ ਖਾਤਮਾ ਨਹੀਂ। ਆਪਾਂ ਵੇਟ ਹਲੇ ਜਿਹੜੇ ਬਾਕੀ ਪੰਜ ਗੱਲਾਂ ਦੀ ਸਹਿਮਤੀ ਆ ਉਹਦੀ ਵੀ ਕਰ ਰਹੇ ਆ। ਮੋਟੀ ਜਿਹੜੀ ਆਪਣੀ ਮੰਗ ਸੀਗੀ, ਜਿਹੜੀ ਕੋਰ ਮੰਗ ਸੀਗੀ, ਇਕਾਨਵੇਂ ਮੈਂਬਰੀ ਸੈਨੇਟ ਦੀਆਂ ਇਲੈਕਸ਼ਨਾਂ ਦਾ ਸ਼ਡਿਊਲ ਆ, ਉਹ ਅਪਰੂਵ ਹੋ ਕੇ ਆ ਚੁੱਕਿਆ। ਸਾਰਿਆਂ ਨੂੰ ਵਧਾਈਆਂ ਨੇ। ਬੋਲੇ
ਬੋਲੇ ਸੋਨਿਹਾਲ।
ਸੂਹਾ ਫੁੱਲ ਰਬਾਬ ਦੀ,
ਪੰਜਾਬ ਯੂਨੀਵਰਸਿਟੀ,
ਸੂਹਾ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ।
ਦੋਸਤੋ, ਆਪਾਂ ਨਾ ਸਾਰਾ ਟਾਈਮ ਬਹੁਤ ਸੋਹਣੇ ਨਾਰੇ ਲਾਉਂਦੇ ਆਏ ਆ। ਇਸ ਟਾਈਮ ਜਿਹੜੀ ਲੋ ਐਨਰਜੀ, ਇੱਕ ਮਿੰਟ, ਇੱਕ ਮਿੰਟ।